ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ। ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਕਿ ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇੋਂ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਹੈ ਆਪਾਂ ਨੂੰ। ਫਿਰ ਆ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਨਾ ਆ, ਵੈਸੇ ਵੋਟਾਂ ਪਾਉਣੀਆਂ ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ। ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ, ਸਾਰਾ ਪਿੰਡ ਬੈਠਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ। ਤੇ ਜੇ ਪੰਚਾਇਤ ਹੀ ਆਪਾਂ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਪਲਾਮਣ ਵੀ ਖੇਡੀ ਹੈ, ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ। ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ ਵੀ ਆਹ ਪਿੰਡ ਹੈ, ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆਹ ਪਿੰਡ ਆ ਯਾਰ, ਇਹਨਾਂ ਨੇ ਕੀਤਾ ਕੰਮ ਇਹ। ਉਹ ਮੇਰਾ ਕੰਮ ਨਹੀਂ, ਕੰਮ ਤੁਸੀਂ ਕੀਤਾ। ਮੈਂ ਅਜੇ ਵੀ ਕਹਿਣਾ, ਮੇਰੀ ਮਾਂ ਸਿਰਫ ਮੈਨੂੰ ਜੰਮਣ ਵਾਲੀ ਹੈ, ਰਹਿੰਦਾ ਮੈਂ ਹੋਰ ਮਾਵਾਂ ਚ, ਰਹਿੰਦਾ ਮੈਂ ਨਰੇਗਾ ਵਾਲੀਆਂ ਚ, ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ। ਮੇਰੀ ਮਾਂ ਤਾਂ ਸੁਖੀ ਹੈ, ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ, ਟੈਲੀਵਿਜ਼ਨ ਆ ਉਹਦੇ ਕੋਲੇ, ਪੱਖਾ ਚੱਲਦਾ, ਏਸੀ ਚੱਲਦਾ। ਬਹੁਤ ਸਾਰੀਆਂ ਮਾਵਾਂ ਨੇ ਜਿਹਨਾਂ ਕੋਲੇ ਪੱਖਾ ਨਹੀਂ ਹੈਗਾ, ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਪੱਕੂਗੀ ਜਾਂ ਨਾ। ਮੈਨੂੰ ਉਹਨਾਂ ਦਾ ਫਿਕਰ ਹੈ। ਉਹ ਮੈਥੋਂ ਉਮੀਦ ਕਰਦੀਆਂ ਨੇ ਕਿ ਜਿਹੜਾ ਇਹ ਚੁਣਿਆ ਨਵਾਂ ਮੁੰਡਾ, ਇਹ ਸਾਡਾ ਕੁਝ ਕਰੂਗਾ, ਸਾਨੂੰ ਨੌਕਰੀ ਦੇਊਗਾ, ਸਾਡੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ, ਮਾਵਾਂ ਮਿਲਣ ਵੀ ਆਉਂਦੀਆਂ ਨੇ। ਤੁਸੀਂ ਮੁੰਡੇ ਪੜ੍ਹੇ ਲਿਖੇ ਹੋ, ਤੁਸੀਂ ਉੱਤੇ ਵੀ ਦੇਖਦੇ ਹੋ, ਵਿਰੋਧੀ ਵੀ ਬਹੁਤ ਹੈ। ਉਹਨਾਂ ਨੇ ਤਾਂ ਕਰਨਾ ਹੀ ਕਰਨਾ। ਹੁਣ ਜਿਹਨੂੰ ਕੁਝ ਨਹੀਂ ਮਿਲਿਆ ਜਾਂ ਜਿਨ੍ਹਾਂ ਦੀ ਆਪਾਂ ਗੱਡੀ ਲੀਹ ਤੋਂ ਲਾਹਤੀ ਵੀ ਉਹ ਹੁਣ ਟਿਕ ਕੇ ਥੋੜੀ ਬਹਿਣਗੇ। ਹੁਣ ਜੇ ਸੱਪ ਵੀ ਮਾਰੀਏ, ਜਿੰਨਾ ਮਰਜ਼ੀ ਸਿਰ ਵਾਲੇ ਪਾਸੇ ਕੁੱਟ ਲਈਏ, ਅੱਧਾ ਘੰਟਾ ਪੂਛ ਤਾਂ ਹਿੱਲੀ ਜਾਂਦੀ ਰਹਿੰਦੀ ਹੈ। ਤੇ ਹੁਣ ਪੂਛ ਤਾਂ ਹਿੱਲੂ ਉਹਨਾਂ ਦੀ, ਹੁਣ ਕੀ ਕਰੀਏ ਉਹਨਾਂ ਦੀ? ਸਿਰ ਤਾਂ ਕੁੱਟਦੇ ਤੁਸੀਂ, ਸਿਰ ਤਾਂ ਕੁੱਟਦੇ।